ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਆ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਿੰਡ ਨੈਣੇ ਵਾਲੇ ਆਏ ਹਾਂ ਜੀ, ਦੋ ਵਹਿੜਾਂ ਲੈ ਕੇ ਆਏ ਸੂਈਆਂ ਸਵਾਈਆਂ, ਠੀਕ ਹੈ ਜੀ। ਤੇ ਨੰਬਰ ਬਾਕੀ ਦਾ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਗੱਲਬਾਤ ਕਰਾਵਾਂਗੇ, ਕਿਹੜਾ ਸੂਆ, ਕਿੰਨਾ ਦੁੱਧ ਬਾਅਦ ਕੱਢਣਗੀਆਂ, ਕਦੋਂ ਸੂਈਆਂ, ਸਾਰਾ ਕੁਝ ਬਾਈ ਤੋਂ ਪੁੱਛ ਕੇ ਦੱਸਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਵਧੀਆ ਬੂਟੇ, ਵਧੀਆ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ ਆਪਣਾ 62806 12633 ਹੈ ਬੂਟੇ।
ਦੁਬਾਰਾ ਫੇਰ ਬੋਲ ਦਿਓ।
62806 12633।
62806 12633।
33 ਜੀ।
ਪਿੰਡ ਜੀ?
ਪਿੰਡ ਨੈਣੇ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਠੀਕ ਆ, ਤੇ ਨੇੜੇ?
ਇਧਰਲੇ ਆਪਣਾ ਭਦੌੜ ਤੇ ਸੰਨਾ ਗੁਲਾਬ ਸਿੰਘ ਜੀ, ਇਧਰਲੇ ਪਾਸੇ ਆਪਣਾ ਸੰਧੂ ਕਲਾਂ ਜੀ।
ਓਕੇ ਜੀ। ਤੇ ਜੇ ਆਪਾਂ ਪਹਿਲੇ ਨੰਬਰ ਤੇ ਐਰ ਸ਼ਹਿਰ ਵੱਛੀ ਹੈ ਜਿਹੜੀ, ਕਿਹੜਾ ਸੂਆ ਸੂਈ ਵੀ ਆ ਯਾਰ?
ਇਹ ਡਾਕਟਰ ਦੂਜਾ ਸੂਈ ਵੀ ਆਪਣਾ ਬੂਟੇ।
ਠੀਕ ਆ ਵੀਰੇ।
ਹਾਂ।
ਆਹ ਦੇਖੋ ਥੱਲੇ ਥਣ ਲੇਵਾ, ਤੇ ਬਾਕੀ ਆਹ ਦੁੱਧ ਵਾਲੀ ਵੱਛੀ ਆ ਹਨਾ?
ਪੂਰਾ ਵੀਰੇ, ਸਾਰੇ ਅੰਗ ਹੀ ਦੁੱਧ ਵਾਲੇ ਆ ਬੂਟੇ।
ਤੇ ਸੁਬਾਹ ਦੀ ਚਵਾਈ ਆਪਣੀ ਕਰੀ ਵੀ ਆ, ਵੀਡੀਓ ਬਣਾਉਣ ਦਾ ਟਾਈਮ ਆਪਣਾ ਸੁਬਾਹ ਦਾ ਹੀ ਹੈ ਜੇ, ਉਸ ਹਿਸਾਬ ਨਾਲ ਜੱਜ ਕਰ ਲਿਓ। ਕੋਈ ਦੁੱਧ ਨਹੀਂ ਹਨਾ ਇਹਨਾਂ ਥੱਲੇ ਛੱਡਿਆ ਵਾ?
ਕੁਛ ਨਹੀਂ ਬੂਟੇ, ਆਪਦੀ ਆਪਾਂ ਦੁੱਧ ਵਾਲਾ ਦਾ ਕੰਮ ਆ, ਆਪਾਂ ਚਵਾ ਕੇ ਵੱਛੀਆਂ ਦੇਣੀਆਂ।
ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ?
ਇਹਨੂੰ ਹਫ਼ਤੇ ਤੋਂ 8 ਦਿਨ ਹੋ ਗਏ, ਹਫ਼ਤਾ ਲਾ ਲਾ, 8 ਦਿਨ ਲਾ ਲਾ।
ਅੱਛਾ, 8 ਦਿਨ। ਤੇ ਮਗਰ ਕੀ ਆ ਗਿਆ ਜੀ?
ਮਗਰ ਬੱਸਾ ਵੀਰੇ।
ਕਿੰਨਾ ਦੁੱਧ ਬੋਲਾ ਰੈਡੀ ਆ ਹੁਣ?
16 ਲੀਟਰ ਆਪਾਂ ਮਿਣ ਕੇ ਦੇਵਾਂਗੇ। ਕੋਈ ਵੀ ਵੀਰ ਆਪਣਾ ਇੱਕ ਟਾਈਮ ਦੋ ਟਾਈਮ ਮਿਣ ਕੇ ਲੈ ਕੇ ਜਾਵੇ।
ਤੇ ਕਿੰਨਾ? ਕਿੰਨਾ ਕਰ ਜੂਗੀ ਇਹ?
ਬਸ 20 ਦੀ ਆਪਾਂ ਗਾਰੰਟੀ ਲੈ ਲਾਂਗੇ।
ਤੇ ਬਾਕੀ ਤਾਂ ਸਮੀ ਪਲੀ ਵੀ ਹੈ ਹਨਾ, ਕੋਈ ਉਹੋ ਜਿਹੀ ਗੱਲ ਨਹੀਂ। ਖੋਲੋ ਇਹਨੂੰ, ਤੋਰ ਕੇ ਦਿਖਾਈਏ।
ਦੂਜਾ ਥਣ ਲੇਵਾ ਦਿਖਾ ਦੇ ਬੂਟੇ। ਠੰਡੀ ਸੀਲ, ਕੱਲਾ ਕੱਲਾ ਥਣ।
ਆਹ ਦੇਖੋ ਜੀ। ਓਕੇ ਜੀ, ਜਮਾ ਸਾਰੀ ਗੱਲਬਾਤ ਓਕੇ ਆ, ਜਮਾ ਸੂਆ ਰੀਜਨਲ ਦੂਜਾ ਹੀ ਆ, ਨਹੀਂ ਗੱਲ ਹੈਗੀ ਵੀ ਤੀਜੇ ਨੂੰ ਦੂਜਾ ਕਹੀ ਹੈਗੇ।
ਦੂਜਾ ਬੂਟੇ। ਕੋਈ ਮੰਨ ਕੇ ਲੈ 6 ਫੁੱਟ ਉੱਤੇ ਮੇਰਾ ਕੱਦ।
ਠੀਕ ਹੈ ਜੀ।
5 ਫੁੱਟ ਤੋਂ ਪਲੱਸ ਹੀ ਬੈਠਦਾ ਕੱਦ।
ਓਕੇ ਜੀ, ਲੈ ਚਲੋ ਮਾੜੀ ਜੀ। ਆਹ ਦੇਖੋ ਜੀ, ਕੱਦ ਕਾਠ ਦੀ ਕੋਈ ਵੀ ਇਹਦੇ ਵਿੱਚ ਕਮੀ ਨਹੀਂ ਹੈਗੀ। ਆ ਕੇ ਤੁਸੀਂ ਆਉਂਗੇ ਨਾ, ਖੁਸ਼ ਹੋ ਕੇ ਜਾਓਗੇ।
ਵਿਹੜੇ 'ਚ ਬਾਹਰ ਖੜਾ ਕੇ ਚੋ ਲੋ ਬੂਟਾ, ਐ ਨਹੀਂ ਕਿ ਜਿਵੇਂ ਮਰਜੀ।
ਓਕੇ ਜੀ, ਓਕੇ, ਲੈ ਚਲੋ ਵੀਰੇ।
ਕੱਦ ਕਾਠ।
ਤੇ ਬਾਕੀ ਦਾ ਕੋਈ ਨਵਾਈਆਂ ਨਹੀਂ, ਕੋਈ ਧਵਾਈਆਂ ਨਹੀਂ, ਜਿਹੜੀ ਚੀਜ਼ ਹੁੰਦੀ ਆ ਹਨਾ, ਉਹ ਤਾਂ ਉਹ ਚੀਜ਼ ਹੀ ਰਹਿੰਦੀ ਆ।
ਐਵੇਂ ਬੂਟੇ ਠੰਡਾ ਵੀ ਨਵਾਉਣ ਦਾ ਕੀ ਫਾਇਦਾ, ਹਨਾ, ਠੰਡ ਮੰਨ ਜਾਂਦਾ ਹੈਗਾ।
ਬਿਮਾਰ ਹੋ ਜਾਣਗੀਆਂ, ਸਹੀ ਗੱਲ। ਠੀਕ ਆ। ਤੇ ਬਾਕੀ ਆਹ ਦੇਖੋ,
ਫੇਸ ਦਿਖਾ ਦੇ ਬੂਟੇ, ਥੋੜੀ ਥਾਂ ਦੀ ਤੰਗੀ ਕਰਕੇ ਲੰਮੀਆਂ ਤੋਰ ਕੇ ਫੇਰ ਗੱਲਬਾਤ ਹੋਰ ਹੀ ਹੋਣੀ ਸੀ।
ਆਹ ਦੇਖੋ ਜੀ, ਫੇਸ ਕਰੋ ਚੈੱਕ, ਇੱਕ ਨੰਬਰ ਫੇਸ ਆ।
ਫੇਸ ਦਿਖਾ ਦੇ ਬੱਸੀ ਦਾ।
ਤੇ ਬਾਕੀ ਦਾ ਬੇਸ਼ੱਕ ਦੀ ਆਨਲਾਈਨ ਮੰਗਾ ਲਿਓ, ਕੋਈ ਨੁਕਸ ਵਾਲੀ ਵਹਿੜ ਨਹੀਂ ਹੈਗੀ ਜੀ।
ਕੋਈ ਕੋਈ ਵੀ ਵੀਰ ਆਨਲਾਈਨ ਮੰਗਾਉਂਦਾ, ਆਪਣੀ ਥਣ ਲੇਵੇ ਦੀ ਗਾਰੰਟੀ ਹੋਊ, ਜੇਰ ਦੀ ਥਣ ਲੇਵੇ ਦੀ ਗਾਰੰਟੀ ਉੱਤੋਂ ਅਗਲੇ ਨੇ ਦੇਖਣੀ ਆ।
ਆਹ ਦੇਖੋ ਜੀ। ਤੇ ਬਾਕੀ ਦੀ ਗੱਲ ਨਹੀਂ, ਕੱਦ ਕਾਠ ਦੀ ਨਹੀਂ ਕਮੀ, ਮੈਂ ਬੋਲ ਦਿੰਦਾ ਜੇ ਹੁੰਦੀ, ਕੱਦ ਕਾਠ ਵੱਡਾ।
ਹਾਂ, ਉਹ ਤੈਨੂੰ ਵੀ ਦਿੰਦਾ ਬੂਟੇ ਹਨਾ।
ਠੀਕ ਆ ਜੀ।
ਹਾਂ
ਤੇ ਬਾਕੀ ਦਾ ਬਾਈ ਕਹਿੰਦਾ ਆਓ ਭਾਵੇਂ ਦੋ ਟਾਈਮ ਤੇਲ ਤੁਹਾਡਾ ਮੱਚਣਾ, ਖਰਚਾ ਤੁਹਾਡਾ ਹੋਣਾ, ਪੈਸੇ ਤੁਸੀਂ ਦੇਣੇ ਆ ਤੇ ਤਸੱਲੀ ਕਰਨਾ ਤੁਹਾਡਾ ਫਰਜ਼ ਬਣਦਾ।
ਹਾਂ ਹਾਂ, ਸੁਨੇਹਾ ਨੂੰ ਚਾਹ ਨਾਲ ਬਿਸਕੁਟ ਆ, ਆਥਣਿਆਂ ਨੂੰ ਕੋਈ ਚੱਕਰ ਨਹੀਂ, ਤੁਹਾਨੂੰ ਪਤਾ ਹੀ ਹੈ ਨਾ, ਚਵਾ ਕੇ ਵੱਛੀ ਦੇਣੀ ਆਪਾਂ ਨੂੰ, ਕੋਈ ਡਰਨ ਵਾਲਾ ਤਾਂ ਕੰਮ ਹੀ ਹੈ ਨਹੀਂਗਾ ਜੇ ਆਪਾਂ ਚਵਾਏ ਤੋਂ ਬਣਾਈ।
ਠੀਕ ਹੈ ਜੀ, ਠੀਕ ਹੈ।
ਇੱਧਰ ਦੀ ਲੇਵਾ ਦਿਖਾਉਣਾ, ਕੱਲਾ ਕੱਲਾ ਥਣ।
ਆਹ ਦੇਖੋ ਜੀ। ਥਣ ਗੁਲਾਬੀ ਜਾਤ ਵਾਲਾ ਥਣ ਲੱਗਿਆ ਵਾ ਹਨਾ। ਲਿਆਓ ਜੀ ਵੀਰੇ, ਕਰੋ ਚੈੱਕ। ਬਾਕੀ ਦੀ ਗੱਲ ਨਾ ਤੁਸੀਂ ਚੋ ਕੇ ਲੈ ਕੇ ਜਾਇਓ, ਠੀਕ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਹਾਂ, ਚਵਾ ਕੇ ਵੱਛੀ ਦੇਣੀ ਆਪਾਂ।
ਤੇ ਫਿਰ ਵੀਰੇ ਪੈਸੇ ਇਹਦੇ ਕਿੰਨੇ ਆ ਲੱਖੀ?
ਬਸ ਮੁੱਲ ਕਰਾਉਣ ਨੂੰ ਕੋਈ 75 ਨਹੀਂ 80 70000 ਚੋਂ ਮਾੜਾ ਮੋਟਾ ਮਾਣ ਤਾਣ ਕਰ ਦਾਂਗੇ ਘਰ ਆਏ ਵੀਰ ਦਾ।
ਓਕੇ ਆ ਸਾਰੀ ਗੱਲਬਾਤ ਆ ਨਾ, ਵਧੀਆ ਰੇਟ ਰੱਖਿਆ।
ਓਕੇ ਹੀ ਆ।
ਤੇ ਹੁਣ 2 ਨੰਬਰ ਦੀ ਗੱਲ ਕਰ ਲਈਏ।
ਹਾਂਜੀ ਵੀਰੇ।
2 ਨੰਬਰ ਕਾਲੀ।
ਆਹ ਕਾਲੀ ਆ ਡਾਕਟਰ।
ਅੱਛਾ।
ਇਹ ਵੀ ਦੂਜਾ ਸੂਆ ਸੂਈ ਆ।
ਓਕੇ ਜੀ।
ਮਗਰ ਬੱਸੀ ਆ, ਤੀਜਾ ਦਿਨ ਸੂਈ ਨੂੰ ਹੋਇਆ।
ਮਗਰ ਜਰਸੀ ਵੱਛੀ ਆ ਗਈ ਹਨਾ?
ਜਰਸੀ ਬੱਸੀ।
ਤੇ ਤੀਜਾ ਦਿਨ ਹੋਇਆ, ਕਿੰਨਾ ਬੋਲਾ ਰੈਡੀ ਆ ਇਹ ਥੱਲੇ?
ਇਸ ਲਈ ਆਪਾਂ 12 ਤੋਂ 13 ਲੀਟਰ ਬੋਲੀ ਉੱਤੇ ਡੱਬਾ ਮਾਰ ਕੇ ਦੇ ਦਾਂਗੇ।
ਠੀਕ ਆ, ਤੇ ਕਿੰਨਾ ਕਿੰਨਾ ਦੁੱਧ ਕੱਢ ਦੂਗੀ ਹਾਈਐਸਟ?
ਬਾਹਲਾ ਨਹੀਂ ਕਹਿੰਦੇ, 17 ਲੀਟਰ ਦੁੱਧ ਦੇ ਦੇਣਾ।
17 ਲੀਟਰ ਹਨਾ? ਲਿਆਓ ਫਿਰ ਇਹਨੂੰ ਕੱਢ ਕੇ ਦਿਖਾਈਏ।
ਸੀਲ।
ਓਕੇ ਆ ਜਮਾ ਗੱਲਬਾਤ।
ਦਿਖਾ ਦਿਓ, ਇੱਧਰ ਦੀ ਆ ਜਾ ਬੂਟੇ।
ਓਕੇ, ਆਹ ਦੇਖੋ ਜੀ।
ਹਾਂ, ਕੋਈ ਵੀ ਵੀਰ ਆਪਣੇ ਕੋਲੋਂ ਦੋ ਟਾਈਮ, ਤਿੰਨ ਟਾਈਮ।
ਓਕੇ ਜੀ।
ਹਾਂ, ਕੋਈ ਐ ਨਹੀਂ ਬਸ ਲੱਤਾਂ ਨੂੰ ਫੜ ਕੇ ਖੜ ਜਾ, ਕੋਈ ਐ ਨਹੀਂ ਹਿੱਲਣ ਵਾਲਾ ਤਾਂ ਬਾਹਰ ਹੀ ਇੱਧਰ ਦਿਖਾ ਦੇ।
ਨਹੀਂ, ਠੀਕ ਆ ਵੀਰੇ, ਨਹੀਂ, ਠੀਕ ਆ।
ਵੀ ਹੁੰਦਾ ਪਸ਼ੂ ਹਿੱਲਣ ਚੱਲਣ ਵਾਲਾ ਹਨਾ।
ਨਹੀਂ, ਨਹੀਂ, ਠੀਕ ਆ।
ਨਾ, ਉਹੋ ਜਿਹਾ ਆਪਾਂ ਦਿੱਤਾ ਪਸ਼ੂ ਲੈਂਦੇ ਨਹੀਂ ਬੂਟੇ।
ਬਾਕੀ ਦੀ ਗੱਲ ਜੋੜਾ ਹੀ ਤੇਰਾ ਚੰਗਾ ਹੈਗਾ ਅੱਜ, ਐਵੇਂ ਆਪਾਂ ਬਿਲਕੁਲ ਚੰਗਾ, ਬਿਲਕੁਲ ਜੈਨੂਅਨ ਰੇਟ ਰੱਖਿਆ ਬਾਈ ਨੇ 70,000। ਇਹੋ ਜੀ ਬੈੜ ਅਗਲਾ 90 90 ਮੰਗੀ ਜਾਂਦੇ ਹਨਾ।
ਹਾਂ।
ਜੇ ਆਪਾਂ ਗੱਲ ਕਰ ਲਈਏ, ਜਿਹੜੀ ਗੱਲ ਹੁੰਦੀ ਆ ਆਪਾਂ ਉਹੀ ਕਹਿੰਦੇ ਆ। ਤੇ ਇਹਦੇ ਵੀ ਪੋਲਾਂ ਵਾਲਾਂ ਬਹੁਤ ਪਈਆਂ, ਭਰ ਜੂ ਆਥਣ ਨੂੰ।
ਮੈਂ ਕਿਹਾ ਡਾਟਾਂ ਨੂੰ ਪਾ ਜਾਂਦੇ ਬੂਟੇ।
ਠੀਕ ਆ ਵੀਰੇ।
ਹਾਂ।
ਆਹ ਦੇਖੋ ਜੀ, ਥਾਂ ਦੀ ਜ਼ਰੂਰ ਕਮੀ ਆ ਥੋੜੀ, ਲੰਮੀ ਨਹੀਂ ਤੋਰੀ ਜਾਂਦੀ। ਤੇ ਬਾਕੀ ਦੀ ਗੱਲ ਫੁੱਟਬਾਲ ਵਰਗਾ ਲੇਵਾ ਇਹਦਾ ਪਿਆ ਹੈਗਾ, ਆਹ ਦੇਖੋ ਜੀ।
ਥਣਾਂ ਦੀ ਤੇ ਆਪਣੀ ਜੇਰ ਦੀ ਤਾਂ ਬੂਟੇ ਗਾਰੰਟੀ ਹੋਵੇ ਤੱਕ ਦੀ।
ਓਕੇ ਜੀ। ਜੇਰ ਜੂਰ ਸਭ ਠੀਕ ਆ।
ਦੇਖਣਾ ਹਨਾ। ਦੂਜੀ ਗੱਲ ਆਪਣੀ ਘਰ ਘਰ ਦੀ ਗਾਰੰਟੀ ਆ ਬੂਟੇ। ਕੋਈ ਵੀ ਆਪਣੀ ਕਿਸ ਪ੍ਰਕਾਰ ਦੀ ਆਪਦੀ ਤਸੱਲੀ ਕਰ ਸਕਦਾ।
ਇੱਥੇ ਤਸੱਲੀ ਹਾਂ, ਇੱਥੇ ਕਰਕੇ ਲੈ।
ਗੇਟੋਂ ਬਾਹਰ ਦੀ ਕੋਈ ਤਸੱਲੀ ਨਹੀਂ।
ਤੇ ਵੀਰੇ ਇਹਦੇ ਪੈਸੇ ਕਿੰਨੇ ਹੈਗੇ?
ਇਹਦਾ ਬੂਟੇ ਆਪਾਂ ਐਵੇਂ 60 ਨਹੀਂ 62 ਨਹੀਂ, 58,000 ਦੀ ਵੱਛੀ ਦੇ ਦਿਆਂਗੇ।
ਮਾਨਤਾਨ ਹੋਰ ਹੋ ਜੂਗਾ?
ਮਾਨਤਾਨ ਕਰ ਦਿਆਂਗੇ ਘਰ ਆਏ।
ਤੇ ਦੁੱਧ ਹੁਣ ਬੋਲਾ ਕਿੰਨਾ ਦੱਸਿਆ ਸੀ?
13 ਲੀਟਰ ਮਿਣ ਕੇ ਲੈ ਜੇ ਕੋਈ ਵੀ ਬਈ।
13 ਲੀਟਰ ਮਿਣ ਕੇ। ਬਾਕੀ ਸਵੇਰ ਦਾ ਵੇਲਾ, ਬੱਚੀਆਂ ਜਮਾ ਵਿਹਲੀਆਂ ਕਰੀਆਂ। ਆਹ ਦੇਖੋ, ਹੱਥ ਨੂੰ ਭਰ ਜੂ ਜਮਾ।
ਮਹਾ ਡਾਟਾਂ ਨੂੰ ਖਾ ਜਾਂਦੀ ਆ ਭਲ ਜੀ।
ਠੀਕ ਹੈ।
ਕਰਦੀ ਵੱਛੀ ਥੋੜੀ।
ਠੀਕ ਆ ਵੀਰੇ। ਤੇ 58,000 ਚ ਮਾਨਤਾਨ ਹੋ ਜੂ। ਤੇ ਬਾਕੀ ਤਾਂ ਬੱਚੀ ਵੀ ਇਹਦੇ ਮਗਰ ਚੰਗੀ ਆ ਹਨਾ?
ਬਾਹਲੀ ਚੰਗੀ ਵੱਛੀ ਹੈ।
ਆਹ ਦੇਖੋ ਜੀ, ਜਰਸੀ ਚ ਆ ਗਈ ਬੱਚੀ। ਤੇ ਐਰ ਸ਼ਹਿਰ ਦਾ ਆਪਾਂ ਲੈਣਾ 70,000 ਰੁਪਿਆ।
ਮੈਂ ਮਾਨਤਾਨ ਕਰ ਦਾਂਗੇ ਮਾੜਾ ਮੋਟਾ ਜਿਹਾ। ਕੋਈ ਵੀ 50 60 ਵਾਲਾ ਸਵਾਦ ਜੇ ਲੈਣਾ ਤਾਂ ਖੁਸ਼ੀ ਫੋਨ ਲਾਵੇ।
ਠੀਕ ਆ ਵੀਰੇ, ਤੇਰੀ ਗੱਲ ਜਮਾ ਜਾਇਜ਼ ਆ।
ਸਵਾਦ ਜੇ ਲੈਣ ਵਾਲੇ ਹੁੰਦੇ ਆਗੇ।
ਠੀਕ ਆ ਵੀਰੇ।
ਹਾਂ, ਆਪਣੇ ਘਰੋਂ ਕੋਈ ਵੀ ਵੀਰ ਕਿਸ ਪ੍ਰਕਾਰ ਦੀ ਤਸੱਲੀ ਕਰ ਸਕਦਾ।
ਠੀਕ ਹੈ।
ਗੇਟੋਂ ਬਾਹਰ ਕੋਈ ਗਾਰੰਟੀ ਨਹੀਂ।
ਠੀਕ ਆ, ਤੇ ਫਿਰ ਨੰਬਰ ਬੋਲ ਦੇ ਬਾਈ ਫਿਰ।
628006 12603।
ਪਿੰਡ ਨੈਣੇ ਵਾਲਾ ਜੀ। ਠੀਕ ਹੈ।
ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਤੇ ਨੇੜੇ ਭਦੌੜ ਬਾਈਆਂ ਦੇ ਤੇ।
ਭਦੌੜ, ਸੰਨਾ ਗੁਲਾਬ ਸਿੰਘ ਤੇ ਸੰਧੂ ਕਲਾਂ।
ਠੀਕ ਆ, ਦੋ ਬੈੜਾਂ ਹੀ ਦੋਨੇ ਤੁਹਾਨੂੰ ਦਿਖਾਤੀਆਂ, ਐਰ ਸ਼ਹਿਰ ਦਿਖਾਤੀ। ਦੁੱਧ 16 ਕਿਲੋ ਜਮਾ ਰੈਡੀ ਆ, 8 ਲੀਟਰ ਪਰ ਟਾਈਮ।
ਮਿਣ ਕੇ ਨਹੀਂ ਹੈਗਾ।
ਠੀਕ ਆ ਵੀਰੇ।
ਹਾਂ।
ਤੇ ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿ ਨਵੀਂ ਵੀਡੀਓ ਦੇ ਨਾਲ।